ਅਕਸਰ ਹੀ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਕਹਿ ਲਓ ਜਾਂ ਸਰਦੀਆਂ ਦੇ ਦਿਨਾਂ ਦੇ ਵਿੱਚ ਕਹਿ ਲਓ, ਦੁੱਧ ਦੀ ਖਪਤ ਵੱਧ ਜਾਂਦੀ ਹੈ। ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ ਜਿੰਨੀ ਖਪਤ ਸਾਡੇ ਪੰਜਾਬ ਦੇ ਵਿੱਚ ਹੋ ਰਹੀ ਹੈ ਜਾਂ ਪੈਰੀਫੇਰੀ ਹੋ ਰਹੀ ਹੈ, ਚੰਡੀਗੜ੍ਹ ਜਾਂ ਹਿਮਾਚਲ ਜਾਂ ਹਰਿਆਣਾ ਦੇ ਵਿੱਚ ਹੋ ਰਹੀ ਹੈ, ਕੀ ਉਨੀ ਪ੍ਰੋਡਕਸ਼ਨ ਹੋ ਰਹੀ ਹੈ? ਤਾਂ ਜਵਾਬ ਸ਼ਾਇਦ ਨਾ ਦੇ ਵਿੱਚ ਹੋਏਗਾ। ਦੁੱਧ ਦੀ ਪ੍ਰੋਡਕਸ਼ਨ ਤਾਂ ਉਨੀ ਹੋ ਨਹੀਂ ਰਹੀ ਜਿੰਨੀ ਖਪਤ ਹੈ, ਤੇ ਫਿਰ ਉਹ ਖੱਪਾ ਕਿਵੇਂ ਪੂਰਾ ਹੁੰਦਾ? ਇਹ ਸਾਰਿਆਂ ਤੋਂ ਵੱਡਾ ਸਵਾਲ ਹੈ ਤੇ ਮੈਨੂੰ ਲੱਗਦਾ ਸਵਾਲ ਦਾ ਜਵਾਬ ਵੀ ਇਹੀ ਹੈ ਕਿ ਨਕਲੀ ਦੁੱਧ ਹੈ। ਹੁਣ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਛਾਪੇਮਾਰੀ ਕਦੋਂ ਹੁੰਦੀ ਹੈ? ਜਦੋਂ ਤਿਉਹਾਰਾਂ ਦਾ ਕੋਈ ਸੀਜ਼ਨ ਆ ਜਾਂਦਾ, ਉਦੋਂ ਥਾਂ ਥਾਂ ਛਾਪੇਮਾਰੀ ਕੀਤੀ ਜਾਂਦੀ ਹੈ। ਫੂਡ ਇੰਸਪੈਕਟਰ ਜਾਂਦੇ ਨੇ, ਸੈਂਪਲ ਭਰੇ ਜਾਣਗੇ ਜੀ। ਅੱਛਾ, ਸੈਂਪਲ ਭਰੇ ਜਾਂਦੇ ਨੇ, ਉਸ ਤੋਂ ਬਾਅਦ ਪਤਾ ਹੀ ਨਹੀਂ ਕੀ ਹੁੰਦਾ ਹੈ, ਸੈਂਪਲ ਪਾਸ ਹੁੰਦੇ ਨੇ, ਫੇਲ ਹੁੰਦਾ ਹੈ। ਕਈ ਲੋਕ ਤਾਂ ਇਹ ਕਹਿੰਦੇ ਨੇ ਕਿ ਸੈਂਪਲ ਵੀ ਚੇਂਜ ਹੋ ਜਾਂਦੇ ਨੇ ਲੈਬੋਰਟਰੀ ਜਾਣ ਤੋਂ ਪਹਿਲਾਂ ਪਹਿਲਾਂ ਹੀ। ਪਰ ਲੋਕਾਂ ਨੂੰ ਜਿਹੜਾ ਜ਼ਹਿਰ ਪਿਲਾਇਆ ਜਾ ਰਿਹਾ, ਉਸ ਦਾ ਖਮਿਆਜ਼ਾ ਤਾਂ ਲੋਕ ਹੀ ਭੁਗਤਦੇ ਨੇ, ਹੋਰ ਕੋਈ ਨਹੀਂ ਭੁਗਤਦਾ। ਤੁਹਾਡੇ ਸਾਹਮਣੇ ਕੁਝ ਫੈਕਟਸ ਰੱਖ ਰਹੇ ਹਾਂ, ਕੁਝ ਫਿਗਰਸ ਰੱਖ ਰਹੇ ਹਾਂ, ਉਸ ਤੋਂ ਬਾਅਦ ਇਹ ਚਰਚਾ ਦੇ ਵਿੱਚ ਅੱਗੇ ਚੱਲਦੇ। ਤਿਉਹਾਰਾਂ ਤੋਂ ਪਹਿਲਾਂ ਤੁਸੀਂ ਸਾਵਧਾਨ ਹੋ ਜਾਓ। ਕਿਉਂ ਸਾਵਧਾਨ ਹੋ ਜਾਓ, ਇਹ ਤੁਹਾਡੇ ਸਾਹਮਣੇ ਅੰਕੜੇ ਕੁਝ ਰੱਖਾਂਗੇ। ਜੇ ਨਾ ਰੱਖਿਆ ਧਿਆਨ ਤਾਂ ਖਤਰੇ 'ਚ ਪੈ ਸਕਦੀ ਹੈ ਤੁਹਾਡੀ ਜਾਨ, ਕਿਉਂਕਿ ਦੁੱਧ ਜਿਹੜਾ ਨਾ ਉਹ ਭਾਵੇਂ ਬੱਚਾ ਹੋਵੇ, ਬਜ਼ੁਰਗ ਹੋਵੇ, ਜਵਾਨ ਹੋਵੇ, ਕਿਸੇ ਨਾ ਕਿਸੇ ਤਰੀਕੇ ਨਾਲ ਤੁਸੀਂ ਇਨਟੇਕ ਕਰਦੇ ਹੀ ਕਰਦੇ ਹੋ। ਤੁਹਾਡੇ ਘਰ ਦੇ ਵਿੱਚ ਚਿੱਟਾ ਜ਼ਹਿਰ ਤਾਂ ਨਹੀਂ ਪਹੁੰਚ ਰਿਹਾ? ਇਹ ਸਵਾਲ ਹੈ ਸਭ ਤੋਂ ਵੱਡਾ ਕਿ ਤੁਹਾਡੇ ਘਰ ਦੇ ਵਿੱਚ ਇਹਨਾਂ ਤਿਉਹਾਰਾਂ ਦੇ ਵਿੱਚ ਕੋਈ ਮਿਲਾਵਟਖੋਰੀ ਦਾ ਵਪਾਰ ਤਾਂ ਨਹੀਂ ਕਰ ਰਿਹਾ, ਤੁਹਾਡੇ ਘਰ ਤੱਕ ਇਹ ਸਾਰੀਆਂ ਚੀਜ਼ਾਂ ਪਹੁੰਚਾ ਤਾਂ ਨਹੀਂ ਰਿਹਾ। ਨਕਲੀ ਦੁੱਧ, ਪਨੀਰ, ਖੋਆ ਤੇ ਮਠਿਆਈਆਂ ਬਣਾਉਣ ਵਾਲਿਆਂ ਤੋਂ ਤੁਸੀਂ ਸਾਵਧਾਨ ਹੋ ਜਾਓ ਔਰ ਅਸੀਂ ਤੁਹਾਨੂੰ ਸਾਵਧਾਨ ਕਰਨ ਦੀ ਕੋਸ਼ਿਸ਼ ਕਰਾਂਗੇ। ਕੁਝ ਫੈਕਟਸ ਨੇ ਜਿਹੜੇ ਅਸੀਂ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ, ਉਹਦਾ ਜ਼ਿਕਰ ਅਸੀਂ ਅੱਜ ਜ਼ਰੂਰ ਕਰਾਂਗੇ। ਦੇਸ਼ ਦੇ ਵਿੱਚ ਦੁੱਧ ਦਾ ਉਤਪਾਦਨ 170 ਮਿਲੀਅਨ ਟਨ ਹੈ, ਜੋ ਅੰਕੜੇ ਦੱਸਦੇ ਨੇ, ਧਿਆਨ ਨਾਲ ਸੁਣਿਓ। 170 ਮਿਲੀਅਨ ਟਨ ਦੇਸ਼ ਦੇ ਵਿੱਚ ਦੁੱਧ ਦੀ ਪ੍ਰੋਡਕਸ਼ਨ ਹੋ ਰਹੀ ਹੈ, ਵਿੱਚੇ ਮੱਝਾਂ ਦੀ ਤੇ ਵਿੱਚੇ ਗਈਆਂ ਦੀ। ਖਪਤ ਕਿੰਨੀ ਹੈ? 640 ਮਿਲੀਅਨ ਟਨ, ਯਾਨੀ ਕਿ ਲਗਭਗ 5 ਗੁਣਾ ਵੱਧ। ਪ੍ਰੋਡਕਸ਼ਨ ਤਾਂ ਤੁਹਾਡੀ ਹੋ ਰਹੀ ਹੈ 170 ਮਿਲੀਅਨ ਤੇ ਖਪਤ ਹੈਗੀ ਹੈ 640 ਮਿਲੀਅਨ। ਫਿਰ ਉਹ ਜਿਹੜੀ 5 ਗੁਣਾ ਵੱਧ ਖਪਤ ਹੋ ਰਹੀ ਹੈ, ਉਹ 5 ਗੁਣਾ ਵੱਧ ਦੁੱਧ ਕਿੱਥੋਂ ਆ ਰਿਹਾ? ਇਹ ਸਵਾਲ ਸਭ ਤੋਂ ਵੱਡਾ। ਪੰਜਾਬ ਦੇ ਵਿੱਚ ਸਾਲਾਨਾ ਦੁੱਧ ਦਾ ਉਤਪਾਦਨ 14 ਮਿਲੀਅਨ ਟਨ ਹੁੰਦਾ ਤੇ ਪੰਜਾਬ ਨੂੰ ਭਾਰਤ ਦੇ ਸਭ ਤੋਂ ਵੱਧ ਦੁੱਧ ਉਤਪਾਦਨ ਕਰਨ ਵਾਲੇ ਸੂਬਿਆਂ ਦੇ ਵਿੱਚੋਂ 7ਵੇਂ ਨੰਬਰ ਤੇ ਰੱਖਿਆ ਗਿਆ। ਪੰਜਾਬ ਦੇ ਵਿੱਚ ਜਿਹੜਾ ਦੁੱਧ ਉਤਪਾਦਨ ਹੁੰਦਾ, ਜਿੰਨਾ ਪ੍ਰੋਡਕਸ਼ਨ ਪੰਜਾਬ ਦੇ ਵਿੱਚ ਹੈ, ਉਹਦੀ ਵੀ ਖਪਤ ਲਗਭਗ ਦੁੱਗਣੀ ਦੇ ਕਰੀਬ ਹੈ, ਤੇ ਉਹ ਖੱਪਾ ਕਿਵੇਂ ਭਰਿਆ ਜਾਂਦਾ, ਇਹ ਸਵਾਲ ਸਭ ਤੋਂ ਵੱਡਾ। ਹੁਣ ਇੱਕ ਹੋਰ ਗੱਲ, ਇੱਕ ਦਾਅਵੇ ਦੇ ਮੁਤਾਬਕ ਪੰਜਾਬ ਦੇ ਵਿੱਚ ਸਿਰਫ 40% ਦੁੱਧ ਹੀ ਸ਼ੁੱਧ ਹੈ। 40% ਸਿਰਫ ਦੁੱਧ ਹੈ ਜਿਹੜਾ ਉਹ ਪਿਓਰ ਹੈ, 60% ਦੁੱਧ ਹੈ ਜਿਹੜਾ ਉਹ ਮਿਲਾਵਟੀ ਹੈ। ਮਿਲਾਵਟੀ ਦੁੱਧ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਆਂਦਾ। ਡਿਟਰਜੈਂਟ, ਕਾਸਟਿਕ ਸੋਡਾ, ਗਲੂਕੋਸ ਆਦਿ ਕੈਮੀਕਲ ਦੀ ਵਰਤੋਂ ਨਾਲ ਇਹ ਨਕਲੀ ਦੁੱਧ ਤਿਆਰ ਹੋ ਰਹੇ ਨੇ। ਕਿਵੇਂ ਪਤਾ ਲੱਗੇਗਾ ਦੁੱਧ ਮਿਲਾਵਟੀ ਹੈ? ਇਹ ਵੀ ਸਵਾਲ ਸਭ ਤੋਂ ਵੱਡਾ ਹੈ। ਹੁਣ ਸਵਾਲ ਸਿਰਫ ਇੱਥੇ ਹੀ ਆ ਕੇ ਖਤਮ ਨਹੀਂ ਹੋ ਜਾਂਦਾ।
ਇੱਕ ਤਾਂ ਹੈ ਨਕਲੀ ਦੁੱਧ। ਚਲੋ ਮੰਨ ਲਿਆ ਕਿ ਦੁੱਧ ਦੇ ਵਿੱਚ ਪਾਣੀ ਪਾ ਕੇ ਦੁੱਧ ਦਾ ਖੱਪਾ ਜਿਹੜਾ ਪੂਰਾ ਕੀਤਾ ਜਾਂਦਾ ਹੈ, ਦੁੱਧ ਦੀ ਜਿਹੜੀ ਪ੍ਰੋਡਕਸ਼ਨ ਹੈ ਉਹ ਵਧਾਈ ਜਾਂਦੀ ਹੈ, ਉਹ ਕਿਸ ਹੱਦ ਤੱਕ ਆਪਾਂ ਮੰਨ ਲੈਂਦੇ ਹਾਂ ਕਿ ਠੀਕ ਹੈ ਕਿ ਘੱਟੋ ਘੱਟ ਸਾਡੀ ਸਿਹਤ ਨਾਲ ਖਿਲਵਾੜ ਤਾਂ ਨਹੀਂ ਹੋ ਰਿਹਾ। ਪਰ ਸਭ ਤੋਂ ਵੱਡੀ ਫਿਕਰ ਵਾਲੀ ਗੱਲ ਇਹ ਹੈ ਕਿ ਜਿਹੜੀਆਂ ਖਬਰਾਂ ਗਾਹੇ ਬਗਾਹੇ ਆਉਂਦੀਆਂ ਰਹਿੰਦੀਆਂ ਨੇ ਕਿ ਕੈਮੀਕਲ ਪਾ ਕੇ, ਸੋਡਾ ਪਾ ਕੇ, ਕਾਸਟਿਕ ਪਾ ਕੇ ਦੁੱਧ ਬਣਾਇਆ ਜਾਂਦਾ, ਉਹ ਸਾਡੇ ਲਈ ਜ਼ਹਿਰ ਹੈ। ਉਹ ਤੋਂ ਕਿਵੇਂ ਬਚਿਆ ਜਾ ਸਕਦਾ, ਇਹ ਸਭ ਤੋਂ ਵੱਡਾ ਸਵਾਲ। ਮੇਰੇ ਨਾਲ ਦੋ ਖਾਸ ਮਹਿਮਾਨ ਨੇ, ਚੇਤਨਿਆ ਅਗਰਵਾਲ ਸਾਹਿਬ ਮੌਜੂਦ ਨੇ, ਐਮਡੀ ਨੇ ਨੋਵਲਟੀ ਮਿਲਕ ਦੇ। ਬਹੁਤ ਬਹੁਤ ਸਵਾਗਤ ਹੈ ਅਗਰਵਾਲ ਸਾਹਿਬ ਤੁਹਾਡਾ। ਲਖਵੀਰ ਸਿੰਘ ਜੀ ਮੌਜੂਦ ਨੇ, ਸਾਬਕਾ ਜ਼ਿਲ੍ਹਾ ਹੈਲਥ ਅਫਸਰ ਨੇ। ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਵੀ ਇਹਨਾਂ ਨੂੰ ਦੇਖਿਆ ਹੋਣਾ, ਬਹੁਤ ਥਾਵਾਂ ਤੇ ਇਹਨਾਂ ਨੇ ਛਾਪੇਮਾਰੀ ਕਰਕੇ ਉਹਨਾਂ ਲੋਕਾਂ ਨੂੰ ਫੜਿਆ ਵੀ ਜਿਹੜੇ ਮਿਲਾਵਟ ਕਰਦੇ ਨੇ, ਮਿਲਾਵਟਖੋਰੀ ਦਾ ਕੰਮ ਕਰਦੇ ਨੇ। ਚੇਤਨਿਆ ਅਗਰਵਾਲ ਸਾਹਿਬ, ਸ਼ੁਰੂਆਤ ਮੈਂ ਤੁਹਾਡੇ ਤੋਂ ਹੀ ਕਰ ਰਿਹਾ। ਅਗਰਵਾਲ ਸਾਹਿਬ, ਜਿਹੜਾ ਫੈਕਟ ਹੈਗਾ, ਜੋ ਮੈਂ ਅੰਕੜੇ ਦੱਸੇ ਨੇ, ਅੰਕੜੇ ਸਾਡੇ ਕੋਲ ਪਹੁੰਚੇ ਨੇ ਕਿ ਪ੍ਰੋਡਕਸ਼ਨ ਤੇ ਖਪਤ ਦੋਵਾਂ ਦੇ ਵਿੱਚ ਬਹੁਤ ਵੱਡਾ ਫਰਕ ਹੈ। ਮਤਲਬ ਪ੍ਰੋਡਕਸ਼ਨ ਤਾਂ ਹੋ ਰਹੀ ਹੈ ਫਰਜ਼ ਕਰ ਲਓ 100 ਰੁਪਿਆ, ਤੇ ਜਿਹੜੀ ਖਪਤ ਹੈਗੀ ਸਾਡੇ ਕੋਲ 500 ਰੁਪਈਆ। ਉਹ ਜਿਹੜਾ 400 ਰੁਪਏ ਦਾ ਗੈਪ ਹੈ ਉਹ ਕਿਵੇਂ ਪੂਰਾ ਹੋ ਰਿਹਾ?
सर ने बिल्कुल सही पॉइंट पुट अप कराया जी। जो प्रोडक्शन और सप्लाई का गैप है वो आधा तो जी अनऑर्गेनाइज सेक्टर पूरा करता है। और ਜਿਵੇਂ ਸਰ ਨੇ बताया जी, ਕਾਸਟਿਕ ਸੋਡਾ, ਡਿਟਰਜੈਂਟ ਨਾਲ ਦੁੱਧ बन रहा है, वो बिल्कुल सही पॉइंट है जी।
ਓਕੇ। ਹੂੰ ਹੂੰ ਹੂੰ
जितना अनऑर्गेनाइज सेक्टर उसको नहीं पूरा कर पा रहा है, वो बाकी सारा का सारा दूध या ਦੁੱਧ ਨਾਲ बने हुए पनीर, दही, ये सारी ਚੀਜ਼ਾਂ ਨਾਲ ये आपको मार्केट में ये सब इधर के एडल्ट्रेशंस के ਨਾਲ आपको आपके तक पहुंचाया जा रहा है।
ਹੂੰ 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 ਚੇਤਨਿਆ ਜੀ, ਅਨਆਰਗੇਨਾਈਜ਼ਡ ਸੈਕਟਰ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਜਿਹੜੇ ਘਰਾਂ ਦੇ ਵਿੱਚ ਕਿਸੇ ਨੇ ਮੱਝਾਂ ਗਾਈਆਂ ਰੱਖੀਆਂ ਉਹਨਾਂ ਨੂੰ ਅਨਆਰਗੇਨਾਈਜ਼ਡ ਸੈਕਟਰ ਕਹਿ ਰਹੇ ਹੋ ਤੁਸੀਂ?
जी सर, उन्हीं को हम अनऑर्गेनाइज सेक्टर के अंदर पार्ट करते हैं जी।
ਹੂੰ ਹਾਂ ਹਾਂ
जो बड़े ब्रांड हैं या फेडरेशना है या अपनी पंजाब ਦੀ बड़ी फेमस फेडरेशना है वेरका, ये हम वेरका और ये हमारा अपना ब्रांड है नॉवल्टी, हम इनको ऑर्गेनाइज सेक्टर में गिनते हैं जी।
ਹਾਂ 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 ਹੂੰ ਓਕੇ।
बाकी सारे सोर्सेज को हम अनऑर्गेनाइज सेक्टर में गिनते हैं
ਹੁਣ ਮੈਂ ਚਲੋ ਤੁਹਾਡੀ ਆਰਗੇਨਾਈਜੇਸ਼ਨ ਦੀ ਗੱਲ ਕਰ ਲਵਾਂ ਜਾਂ ਹੋਰ ਦੀ ਤੁਹਾਡੀ ਕੰਪਨੀ ਦੀ ਗੱਲ ਕਰ ਲਵਾਂ, ਨੋਵਲਟੀ ਮਿਲਕ ਹੈ ਜਾਂ ਵੇਰਕਾ ਹੈ, ਵੀਟਾ ਹੈ, ਮਿਲਕ ਫੈਡ ਹੈ, ਮਦਰ ਡੈਰੀ ਹੈ, ਇਹ ਸਾਰਿਆਂ ਦਾ ਜਿਹੜਾ ਪ੍ਰੋਡਕਸ਼ਨ ਦਾ ਸੋਰਸ ਹੈ ਉਹ ਤੁਹਾਡੇ ਸੋਰਸ ਵੱਖ-ਵੱਖ ਪਿੰਡਾਂ ਦੇ ਲੋਕ ਨੇ ਇਹ ਉਹ, ਪਰ ਕੀ ਤੁਹਾਡੀ ਜਿਹੜੀ ਪ੍ਰੋਡਕਸ਼ਨ ਹੈਗੀ ਹੈ ਤੁਸੀਂ ਵੀ ਉਸ ਖਪਤ ਨੂੰ ਪੂਰਾ ਕਰ ਪਾਉਂਦੇ ਹੋ ਜੋ ਮਾਰਕੀਟ ਦੇ ਵਿੱਚ ਡਿਮਾਂਡ ਹੈ?
जी।
ਜੇ ਡਿਮਾਂਡ ਵੱਧ ਹੈ, ਤੁਹਾਡੇ ਕੋਲ ਵੀ ਉਹ ਪ੍ਰੋਡਕਸ਼ਨ ਇੰਨੀ ਨਹੀਂ ਹੈ, ਇਸ ਕਰਕੇ ਹੀ ਲੋਕੀ ਜ਼ਹਿਰੀਲਾ ਜਾਂ ਮਿਲਾਵਟੀ ਦੁੱਧ ਹੈ ਜਿਹੜਾ ਉਹ ਦੇ ਪਾ ਰਹੇ ਨੇ।
सर, मिलावटी दूध का दो वजह है जी। एक जैसे आपने बताया जी, सप्लाई और डिमांड के अंदर बहुत ज़्यादा फ़र्क है।
ਹਾਂ, ਠੀਕ ਹੈ।
दूसरा फ़र्क है जी प्राइस।
ਹੂੰ
आज पनीर 170 180 रुपए किलो भी बाजार में मिल रहा है, और उन्हें ही दूसरी तरफ 250 रुपये, 260 रुपये, 300 रुपये किलो भी मिल रहा है जी।
ਹੂੰ
पर आज के टाइम पे 170, 180 रुपये लेने वाला ग्राहक भी ज़्यादा है कि उनको ये नहीं समझ में आया जाता है या समझाया जाता है या अवेयरनेस उतनी नहीं दी जाती कि 250, 280, 300 रुपये वाला पनीर उनकी सेहत के लिए, उनके बच्चों के लिए, बूढ़े बुजुर्गों के लिए ज़्यादा पौष्टिक है और उनके खाने के लिए ज़्यादा सेफ है जी।
ਹਾਂ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਮਤਲਬ ਜੇ ਤੁਸੀਂ 65-70 ਰੁਪਏ ਦੁੱਧ ਲਗਾਓ, ਕਿਲੋ ਲੀਟਰ ਮਿਲਦਾ ਹੈ, ਤਾਂ ਤੁਹਾਨੂੰ 125 ਰੁਪਏ ਦੇ ਵਿੱਚ ਜਾਂ 150 ਰੁਪਏ ਦੇ ਵਿੱਚ ਕਿਲੋ ਪਨੀਰ ਬੰਦਾ ਕਿਵੇਂ ਦੇ ਸਕਦਾ?
ਬਿਲਕੁਲ ਜੀ।
ਵਿਚ ਮੀਨਸ ਕਿ ਉਹ ਮਿਲਾਵਟੀ ਹੈ, ਸਿੱਧੇ ਤੌਰ ਤੇ ਹੀ ਨਜ਼ਰ ਆ ਰਿਹਾ ਨਹੀਂ, ਪਰ ਸਵਾਲ ਚੇਤਨਾ ਜੀ ਇਹ ਹੈ ਕਿ ਜੇ ਸਰਕਾਰ ਨੂੰ ਵੀ ਨਜ਼ਰ ਆਉਂਦਾ, ਕੁਝ ਚੀਜ਼ਾਂ ਤਾਂ ਅਜਿਹੀਆਂ ਹੁੰਦੀਆਂ ਨੇ, ਇੱਕ ਅਦ੍ਰਿਸ਼ ਹੈ ਕਿ ਮਿਲਾਵਟ ਹੋਈ ਜਾ ਰਹੀ ਹੈ, ਸਰਕਾਰ ਨੂੰ ਪਤਾ ਨਹੀਂ ਹੈ।
ਜੀ।
ਹੁਣ ਜਿਹੜੇ ਫੈਕਟਸ ਤੁਹਾਡੇ ਸਾਹਮਣੇ, ਮੇਰੇ ਸਾਹਮਣੇ ਨੇ ਵੀ ਇੰਨੀ ਖਪਤ ਹੈ, ਇੰਨੀ ਪ੍ਰੋਡਕਸ਼ਨ ਹੈ, ਇਹ ਗੈਪ ਹੈ, ਇਹ ਗੈਪ ਕਿਵੇਂ ਪੂਰਾ ਹੋ ਰਿਹਾ, ਇਹ ਤਾਂ ਸਾਨੂੰ ਵੀ ਪਤਾ ਹੈ। ਸਰਕਾਰ ਕਿਉਂ ਨਹੀਂ ਕੋਈ ਕਾਰਵਾਈ ਕਰਦੀ ਫਿਰ?
सर, सरकार के डिपार्टमेंट है फूड सेफ्टी, FSSAI, वो अपना जो काम है वो बहुत बढ़िया तरह से कर रहा है। पीछे हमने 1-1.5 महीनों में देखा है बेइंतहा छापामारी, जो छोटे छोटे ऑर्गेनाइजेशंस हैं जिन्होंने घर के अपने बैकयार्ड में छोटे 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 यूनिट लगा रखे हैं, और सरकार पूरी कोशिश कर रही है कि उनको बंद कराएं और लोगों के अंदर अवेयरनेस इतनी जनरेट करें कि वो ऑर्गेनाइज्ड मिल्क कंपनियां जैसे वेरका हो गई, अमूल हो गई, मदर डेयरी हो गई, हम नावल्टी हो गए, इन तक लोगों को पहुंचाएं और इनके प्रोडक्ट्स की भी मार्केट के अंदर सरकार की पूरी कोशिश है कि सरकार अवेयरनेस के थ्रू लोगों को बताएं कि ऐसे ही ब्रांडों का माल लेना उनके लिए भी सेहतमंद है और उनके घर वालों के लिए भी सेहतमंद।
ਠੀਕ ਹੈ। ਲਖਬੀਰ ਸਿੰਘ ਜੀ, ਲਖਬੀਰ ਸਿੰਘ ਜੀ, ਤੁਹਾਡਾ ਬਹੁਤ ਐਕਸਪੀਰੀਅੰਸ ਰਿਹਾ ਇਹਨਾਂ ਸਾਰੇ ਮਸਲਿਆਂ ਦੇ ਵਿੱਚ, ਤੁਸੀਂ ਥੋੜਾ ਜਿਹਾ ਚਾਨਣਾ ਪਾਓ, ਇਹ ਜਿਹੜਾ ਖੱਪਾ ਹੈ, ਇਹ ਜਿਹੜਾ ਗੈਪ ਹੈ, ਇਹ ਕਿਵੇਂ ਪੂਰਾ ਹੁੰਦਾ?
ਇਹਦੇ ਚ ਹਰਪ੍ਰੀਤ ਜੀ, ਕੋਈ ਜਿਹੜਾ ਗੈਪ ਹੈ, ਜਿਹੜੀ ਪ੍ਰੋਡਕਸ਼ਨ ਤੇ ਕੰਜ਼ੰਪਸ਼ਨ 5 ਗੁਣਾ ਦਾ ਆ। ਇਹ ਬਹੁਤ ਵੱਡਾ, ਜਿੱਥੋਂ ਤੱਕ ਪਨੀਰ ਕੀਤਾ ਜਾਂ ਮਿਲਕ ਪ੍ਰੋਡਕਟ ਖਾਸ ਕਰਕੇ ਤਿਉਹਾਰਾਂ ਚ ਆਉਣਾ, ਬਹੁਤ ਜ਼ਿਆਦਾ ਕੰਜ਼ੰਪਸ਼ਨ ਵੱਧ ਗਈ ਪਹਿਲਾਂ ਨਾਲੋਂ ਰਿਲੇਟਿਵਲੀ।
ਜੀ, ਜੀ।
ਇਹ ਜਿਹੜਾ ਖਾਸ ਕਰਕੇ ਹਰਪ੍ਰੀਤ ਮਿਲਕ ਪ੍ਰੋਡਕਟ ਵਿੱਚ ਇਹ ਜਿਹੜੀ ਅਡਲਟਰੇਸ਼ਨ ਤੇ ਜਿਹੜਾ ਸਿੰਥੈਟਿਕ ਮਿਲਕ, ਠੀਕ ਹੈ, ਜਿਹੜਾ ਇਹ ਚੀਜ਼ਾਂ ਇਹਦੇ ਵੀ ਜ਼ਿਆਦਾ ਹੁੰਦਾ, ਜ਼ਿਆਦਾਤਰ ਇਹਦੇ ਚ ਪਾਇਆ ਜਾਂਦਾ ਸਾਨੂੰ। ਤੁਸੀਂ ਦੇਖਿਆ ਹੋਣਾ ਜਦੋਂ ਅਸੀਂ ਖਾਸ ਕਰਕੇ ਹੁਸ਼ਿਆਰਪੁਰ ਚ, ਗੁਰਦਾਸਪੁਰ ਤੋਂ ਜ਼ਿਆਦਾ ਪਨੀਰ ਆਉਂਦਾ ਸੀ, ਸਾਰੇ ਜ਼ਿਲ੍ਹਿਆਂ ਨੂੰ ਗੁਰਦਾਸਪੁਰ ਤੋਂ ਜ਼ਿਆਦਾ ਪਨੀਰ ਆਉਂਦਾ ਅਸੀਂ 2 ਵਜੇ ਵੀ ਨਾਕੇ ਲਾ ਕੇ ਭਰੇ ਔਰ ਉਸ ਡਰਾਈਵਰ ਨੂੰ ਜਿਵੇਂ ਹੁਣ ਹੀ ਸੈਕਟਰ ਦੀ ਗੱਲ ਕੀਤੀ ਆ
ਜੀ। ਜੀ, ਜੀ।
ਉਹ ਤੋਂ ਪਨੀਰ, ਜਿਹੜਾ ਪਨੀਰ ਹੈ, ਲੁਧਿਆਣੇ ਜਾ ਕੇ ਕਿੰਨੇ ਦਾ ਵਿਕਣਾ? ਡਰਾਈਵਰ ਨੂੰ ਪੁੱਛਿਆ, ਉਹਦੇ ਨਾਲ ਅਸਿਸਟੈਂਟ ਨੂੰ, ਉਹ ਕਹਿੰਦੇ ਵੀ ਅਸੀਂ 20 ਰੁਪਏ ਵੀ ਦੇ ਦੇਣਾ।
ਹੂੰ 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 ਹੂੰ
ਅਸੀਂ ਕਿਹਾ ਵੀ ਯਾਰ ਤੂੰ ਕੈਲਕੂਲੇਸ਼ਨ ਤੁਹਾਡੀ ਬਹੁਤ ਵਧੀਆ ਹੈ, ਸਾਡੇ ਨਾਲੋਂ ਜ਼ਿਆਦਾ ਬਿਹਤਰ ਹੋਣੀ ਹੈ, ਮੈਨੂੰ ਇਹ ਦੱਸੋ ਵੀ ਦੁੱਧ ਸ਼ੁੱਧ ਜਿਹੜਾ ਪਿਓਰ ਦੁੱਧ ਹੈ, ਉਹ ਕਿੰਨੇ ਦੁੱਧ ਦੇ ਵਿੱਚ ਕਿਲੋ ਪਨੀਰ ਜਾਂਦਾ?
ਹੂੰ
ਸਾਰੇ ਨੂੰ ਪਤਾ ਜੀ, 5 ਲੀਟਰ ਦੁੱਧ ਨਾਲ ਲਗਭਗ ਕਿਲੋ ਪਨੀਰ ਬਣੇਗਾ।
ਹਾਂ, ਬਿਲਕੁਲ ਠੀਕ ਗੱਲ। ਹੂੰ
ਔਰ ਜਿਹੜਾ ਪਨੀਰ ਹੈ, ਉਹਦਾ ਦੁੱਧ ਦਾ ਰੇਟ ਜਿਹੜਾ ਅੱਛੇ ਸਟੈਂਡਰਡ ਹੈ, ਉਹਦਾ ਰੇਟ ਜਿਹੜਾ ਹੈ ਨਾ 70 ਕੁ ਰੁਪਏ ਤੋਂ ਕੋਈ ਵੀ ਦਿੰਦਾ।
ਜੀ ਜੀ ਜੀ।
ਜੇ 300 ਤੋਂ ਰੇਟ ਅਬਾਊ ਦਾ ਪੈ ਰਿਹਾ ਉਹਨੂੰ, ਤੇ ਇੰਨੇ ਖਰਚੇ ਕਰਕੇ ਵੀ ਉਹ ਵੇਚ ਰਿਹਾ 110 ਦਾ, ਇਹਦਾ ਮਤਲਬ ਕੀ ਹੈ?
ਹੂੰ ਹੂੰ
ਇਹਦਾ ਮਤਲਬ ਪਨੀਰ ਪਨੀਰ ਨਾ ਰਹਾ।
ਹੂੰ
ਠੀਕ ਹੈ ਨਹੀਂ?
ਬਿਲਕੁਲ ਠੀਕ ਗੱਲ। ਹੂੰ
ਔਰ ਹਰਪ੍ਰੀਤ ਜੀ, ਇਹ ਜਿਹੜਾ ਚਲਨ ਹੈ, ਖਾਸ ਕਰਕੇ ਜਿਹੜੇ ਕੇਟਰਰ ਦਾ,
ਹੂੰ ਹੂੰ
ਜਿੱਥੇ 1000 ਬੰਦੇ ਦਾ ਪ੍ਰਬੰਧ ਕੀਤਾ ਜਾਣਾ, ਜਿੱਥੇ ਬਲਕ ਵਿੱਚ ਪਨੀਰ ਨੂੰ ਚਾਹੀਦਾ,
ਹੂੰ
ਔਰ ਖਾਸ ਕਰਕੇ ਜਿਹੜੇ ਲੋਕ ਆ ਜਿਹੜੇ ਉਹ ਸੁੱਟ ਵੀ ਲਿਆਉਂਦੇ ਸਾਨੂੰ ਤੇ ਤੂੰ ਹੀ ਸਾਨੂੰ ਖਰੀਦਣਾ, ਪਨੀਰ ਵੀ ਤੂੰ ਬਣਾਉਣਾ, ਪਤਾ ਕੀ ਤੂੰ ਬਣਾਉਣਾ, ਉਹ ਵੱਡੇ ਮਾਰਜਨ ਲਈ ਉਹ ਇਦਾਂ ਦਾ ਦੁੱਧ ਲਿਆਉਂਦੇ।
ਹੂੰ ਹੂੰ ਹੂੰ
ਹੁਣ ਗੱਲ ਕਰੀਏ, ਮੈਂ ਸ਼ੁਰੂ ਤੋਂ ਇੱਕ ਦੀ ਕਰਦਾ ਰਿਹਾ, ਜਦੋਂ ਤੁਹਾਨੂੰ ਲੱਗਦਾ ਤੁਹਾਡੇ ਕੋਲ ਪ੍ਰੋਡਕਸ਼ਨ ਨਹੀਂ ਹੈਗੀ ਇੰਨੀ,
ਹੂੰ ਹੂੰ
ਹਰ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ। ਜਿੱਥੋਂ ਤਾਈਂ ਸਾਡੀ ਜ਼ਿੰਮੇਵਾਰੀ ਹੈ, ਅਸੀਂ ਕੰਜ਼ਿਊਮਰ ਹੈ, ਖਾਣ ਵਾਲੇ ਆ, ਸਾਨੂੰ ਚਾਹੀਦਾ ਪ੍ਰੋਡਕਟ ਨੂੰ ਤਰਜੀਹ।
ਹੂੰ ਹੂੰ ਬਿਲਕੁਲ ਠੀਕ ਹੈ।
ਸਮਝ ਗਏ ਨਾ ਗੱਲ?
ਆਹੋ, ਇਹ ਵੀ ਗੱਲ ਠੀਕ ਹੈ ਤੁਹਾਡੀ। ਪਰ ਇੱਕ ਗੱਲ ਦੱਸਿਓ ਲਖਬੀਰ ਸਿੰਘ ਜੀ, ਤੁਸੀਂ ਬਹੁਤ ਸਾਰੇ ਸੈਂਪਲ ਭਰੇ ਆ, ਉਹ ਸੈਂਪਲ ਭਰਨ ਤੋਂ ਬਾਅਦ ਇਹ ਲੈਬ ਦੇ ਵਿੱਚ ਜਾਂਦੇ ਨੇ, ਲੈਬ ਦੇ ਵਿੱਚ ਕੀ ਹੁੰਦਾ? ਕਿਉਂਕਿ ਸਾਨੂੰ ਜਾਂ ਲੋਕਾਂ ਨੂੰ ਕਹਾਣੀ ਸਿਰਫ ਉੱਥੇ ਤੱਕ ਪਤਾ ਕਿ ਲਖਬੀਰ ਸਿੰਘ ਹੋਰਾਂ ਨੇ ਸੈਂਪਲ ਭਰ ਲਿਆ ਜੀ, ਉਹ ਦੁਕਾਨ ਤੋਂ ਸੈਂਪਲ ਭਰ ਰਿਹਾ। ਉਸ ਤੋਂ ਬਾਅਦ ਕੀ ਹੁੰਦਾ? ਮੈਨੂੰ ਨਹੀਂ ਯਾਦ ਕਿ ਕੋਈ ਵੀ ਅਜਿਹੀ ਦੁਕਾਨ, ਅਜਿਹੀ ਕੋਈ ਫੈਕਟਰੀ ਹੋਵੇ ਜਿਹਨੂੰ ਸੀਲ ਲਾ ਕੇ ਕਿਹਾ ਜਾਵੇ ਕਿ ਆਹ ਸੈਂਪਲ ਭਰੇ ਸੀ, ਸੈਂਪਲ ਫੇਲ ਹੋ ਗਿਆ, ਜਿਹੜੀ ਆਪਾਂ ਸੀਲ ਕਰ ਦਿੱਤੀ ਹੈ।
ਹਰਪ੍ਰੀਤ ਜੀ, ਐਕਟ ਵਿੱਚ ਨਾ ਬਹੁਤ ਸਾਰੇ ਜੋ ਮੈਨੂੰ ਮਹਿਸੂਸ ਹੁੰਦਾ ਹੈ ਅਮੈਂਡਮੈਂਟਸ ਹੋਣੀਆਂ ਚਾਹੀਦੀਆਂ, ਮੇਰਾ ਆਪਣਾ ਮੰਨਣਾ, ਨਹੀਂ ਤਾਂ ਫੂਡ ਤੇ ਵਰਲਡ ਨਹੀਂ ਕਰ ਸਕਦੀ।
ਹੂੰ ਹੂੰ
ਸੁਣ ਰਹੇ ਹੋ ਆਪ ਜੀ?
ਜੀ ਜੀ ਜੀ, ਬਿਲਕੁਲ ਆ ਰਹੀ ਤੁਹਾਡੀ ਆਵਾਜ਼।
ਜਿੱਥੋਂ ਜੇ ਹੁਣ ਲੈਬ ਦੀ ਗੱਲ ਕਰੀਏ ਹਨਾ,
ਹਾਂ ਹਾਂ
ਮੰਨ ਲਓ ਤੁਹਾਡਾ ਸੈਂਪਲ ਭਰਿਆ ਹੁਣ ਤੁਸੀਂ, ਮੈਂ ਫੂਡ ਸੇਫਟੀ ਅਫਸਰ ਨੇ ਤੁਹਾਡਾ ਸੈਂਪਲ ਭਰਿਆ, ਤੁਹਾਡਾ ਸੈਂਪਲ ਅਨਸੇਫ ਆ ਗਿਆ।
ਹਾਂ ਹੂੰ ਹੂੰ
ਜਦੋਂ ਅਨਸੇਫ ਆ ਗਿਆ, ਜਿਹੜਾ ਸੈਂਪਲ ਭਰਨ ਤੋਂ ਲੈ ਕੇ ਲੈਬੋਰੇਟਰੀ ਦੇ ਰਿਜ਼ਲਟ ਤੱਕ ਦਾ, ਜਾਂ ਉਹ ਮੰਨ ਲਓ ਗਾਜ਼ੀਆਬਾਦ ਵੀ ਕ੍ਰਾਸ ਚੈੱਕ ਕਰਾਉਣ ਲਈ ਭੇਜਣਾ ਸੈਂਪਲ ਬਾਅਦ, ਉਹ ਜਿਹੜਾ ਗੈਪ ਟਾਈਮ ਹੈ ਵਿਚਕਾਰ ਦਾ, ਉਸ ਟਾਈਮ 'ਚ ਉਹ ਜਿਹੜਾ ਯੂਨਿਟ ਹੈ ਉਹਦਾ ਫੂਡ ਬਿਜ਼ਨਸ ਆਪਰੇਟਰ ਹੈ, ਉਹ ਉਦਾਂ ਹੀ ਚੱਲਦਾ ਰਹਿੰਦਾ।
ਹਾਂ ਹਾਂ ਹਾਂ, ਕਿਉਂਕਿ ਮੈਂ ਕਿਹੜਾ ਦੋਸ਼ੀ ਹਾਂ ਹਲੇ।
ਮਤਲਬ ਤੁਸੀਂ ਦੇਖੋ ਭਈ ਜਦੋਂ ਉਹ ਤਾਂ ਇਸ ਚੀਜ਼ ਦਾ ਬੈਨੀਫਿਟ ਲਊਗਾ, ਫੂਡ ਸੇਫਟੀ ਅਫਸਰ ਦੀ ਵੀ ਪ੍ਰੋਬਲਮ ਹੈ।
ਹੂੰ ਹੂੰ
ਉਹਨੂੰ ਇਹ ਲੱਗਦਾ ਕਿ ਮੰਨ ਲਓ ਇਹਦਾ ਸੀਲ ਲਾਤੀ, ਸੀਜ਼ਰ ਪਾਤੀ ਆ, ਵੀ ਮੈਨੂੰ ਸ਼ੱਕੀ ਹੈਗਾ, ਇਹਦਾ ਦੁੱਧ ਸ਼ੱਕੀ ਪਨੀਰ ਹੈ, ਇਹਦੀ ਸੀਜ਼ਰ ਪਾਤੀ ਹੈ।
ਹਾਂ ਹੂੰ ਹਾਂ
ਇਹ ਬੰਦਾ ਬਾਅਦ ਚ ਇਹ ਕਲੇਮ ਕਰੂਗਾ ਕਿ ਸੈਂਪਲ ਮੇਰਾ ਪਾ ਸਬ ਸਟੈਂਡਰਡ ਆ ਤੇ ਖਾਣ ਯੋਗ ਸੀਗਾ, ਇਹਨਾਂ ਨੇ ਸੀਜ਼ਰ ਲਾ ਕੇ, ਕਿਉਂਕਿ ਸ਼ੈਲਫ ਲਾਈਫ ਬਹੁਤ ਘੱਟ ਦੁੱਧ ਮਿਲਕ ਪ੍ਰੋਡਕਟ ਦੀ,
ਹੂੰ ਹੂੰ ਘੱਟ ਹੁੰਦੀ, ਯੈਸ, ਉਹ ਖਰਾਬ ਹੋ ਗਿਆ ਬਾਅਦ ਚੋਂ।
ਉਹ ਜਦੋਂ ਉਹ ਫਿਰ ਕਲੇਮ ਉੱਤੇ ਪਾਊਗਾ ਕੋਰਟ ਤੋਂ, ਮੇਰਾ 2-3 ਲੱਖ ਦਾ ਨੁਕਸਾਨ ਹੋਇਆ, ਮੇਰਾ ਭਰੋ, ਫੂਡ ਸੇਫਟੀ ਅਫਸਰ ਭਰੇ।
ਹੂੰ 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 ਬਹੁਤ ਵਧੀਆ ਗੱਲ ਤੁਸੀਂ ਕਹੀ ਹੈ, ਕਿਉਂਕਿ ਇਹਦੇ ਚ ਲਕੂਨੇ ਬਹੁਤ ਹੈ, ਬਹੁਤ ਸਾਰੇ ਲਕੂਨੇ ਹੈ।
ਪ੍ਰੈਕਟੀਕਲੀ ਸਮਝ ਨਹੀਂ
ਇੱਕ ਮੇਰਾ ਛੋਟਾ ਜਿਹਾ ਸਵਾਲ ਹੈ, ਫਿਰ ਮੈਂ ਚੇਤਨਿਆ ਸਾਹਿਬ ਕੋਲ ਵੀ ਜਾਣਾ ਹੈ। ਸਰ, ਬਹੁਤ ਸਾਰੇ ਮੁਲਕ ਅਜਿਹੇ ਨੇ ਜਿੱਥੇ ਮਿਲਾਵਟ ਨੂੰ ਸਭ ਤੋਂ ਵੱਡਾ ਜੁਰਮ ਮੰਨਿਆ ਜਾਂਦਾ, ਉਮਰ ਕੈਦ ਤੱਕ ਦੀ ਸਜ਼ਾਵਾਂ ਹੈਗੀਆਂ, ਪਰ ਸਾਡੇ ਮੁਲਕ ਦੇ ਵਿੱਚ ਮਿਲਾਵਟ ਤਾਂ ਕੋਈ ਜੁਰਮ ਮੰਨਿਆ ਹੀ ਨਹੀਂ ਜਾਂਦਾ। ਸਾਡੇ ਤਾਂ ਸਿਰਫ ਵੱਧ ਤੋਂ ਵੱਧ ਕੀ ਹੈ, ਅਵੇਅਰਨੈਸ ਆ, ਸੋਸ਼ਲ ਮੀਡੀਆ ਤੇ ਵੀਡੀਓ ਪਾਤੀ ਜੀ, ਫਲਾਣੀ ਜਗ੍ਹਾ ਤੋਂ ਨਾ ਖਾਓ ਜਾਂ ਇੱਥੇ ਨਾ ਖਾਓ। ਮਤਲਬ ਮੈਨੂੰ ਲੱਗਦਾ ਕਿ ਸਰਕਾਰਾਂ ਦੇ ਏਜੰਡੇ ਤੇ ਮਿਲਾਵਟਖੋਰੀ ਹੈ ਹੀ ਨਹੀਂ ਹੈ।
ਸਰ, ਏਜੰਡੇ ਦੀ ਗੱਲ ਕਰੀਏ ਨਾ, ਦੇਖੋ ਮਿਲਾਵਟਖੋਰੀ ਦਾ ਅਵੇਅਰਨੈਸ ਵਾਲਾ ਪਾਰਟ ਬਹੁਤ ਜ਼ਿਆਦਾ ਹੈ ਹੈਗਾ, ਪਰ ਜਿਹੜੀ ਉਹ ਚੀਜ਼ਾਂ ਪ੍ਰੈਕਟਿਸ ਮੈਲ ਪ੍ਰੈਕਟਿਸ ਨੂੰ ਰੋਕਣ ਦਾ ਇੰਤਜ਼ਾਮ ਨਹੀਂ ਹੈ, ਏਜੰਡੇ 'ਚ ਸ਼ਾਮਲ ਨਹੀਂ ਹੈਗਾ, ਇਹਨੂੰ ਰੋਕਣਾ ਕਿਵੇਂ ਹੈ?
ਹੂੰ
ਅਵੇਅਰ ਹੋ ਗਏ ਲੋਕ।
ਹਾਂ, ਬਿਲਕੁਲ। ਹੂੰ
ਹੁਣ ਇੱਕ ਤੁਸੀਂ ਦੱਸੋ, ਜਿਹੜੀ
ਹੂੰ
ਉਹ ਵੀ ਤੁਸੀਂ ਦੇਖੋਗੇ ਕਿ ਸਬ ਸਟੈਂਡਰਡ ਆਉਂਦਾ ਤੇ 10,000 ਪੈਨਲਟੀ ਪਾਉਂਦੇ ਆ।
ਹੂੰ
ਮੈਂ ਡੀਐਚਓ ਦਫ਼ਤਰ ਗਿਆ, ਉਹਨੂੰ ਲੱਗਦਾ ਵੀ ਸੈਂਪਲ ਭਰਾਉਣ ਚ ਠੀਕ ਹੈ, ਸੈਂਪਲ ਸਬ ਸਟੈਂਡਰਡ ਆ ਜਾਊਗਾ, ਏਡੀਸੀ ਸਾਹਿਬ ਨੇ 10,000 ਪੈਨਲਟੀ ਵੱਧ ਤੋਂ ਵੱਧ ਪਾ ਦੇਣੀ ਹੈ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਅੱਗੇ ਡੀਐਚਓ ਜਦੋਂ ਸਾਡੇ ਕੋਲ ਇਹੋ ਜਿਹਾ ਵਿਜ਼ਿਟ ਕਰਦਾ ਸੀ, ਮੰਨ ਲਓ ਅਸੀਂ ਇਹਨੂੰ 10,000 ਕਾਹਦੇ ਲਈ ਦਿੰਨਾ, ਅਸੀਂ ਸੈਂਪਲ ਭਰਾਉਣੇ, ਕਿਉਂਕਿ ਹੁਣ ਏਡੀਸੀ ਸਾਹਿਬ ਦੇ ਕੇਸ ਲੱਗੀ, ਜੇ ਅਨਸੇਫ ਆ ਗਿਆ ਫਿਰ ਜਾਊਗਾ ਕੇਸ ਲਿਟੀਗੇਸ਼ਨ ਚ ਕੋਰਟ ਤਾਂ ਜਾਊਗਾ।
ਹੂੰ ਹੂੰ ਬਿਲਕੁਲ ਠੀਕ ਗੱਲ।
ਜੇ ਕੋਰਟ ਚ ਨਹੀਂ ਮੰਨਦਾ ਸੀਗਾ PFA act 54, prevention food adulteration act 54, ਉਹਦੇ ਵਿੱਚ ਹਰ ਕੇਸ ਭਾਵੇਂ ਉਹ ਥੋੜੀ ਫੈਟ ਘੱਟ ਵਾਲਾ ਸੀ, ਉਹ ਕੋਰਟ 'ਚ ਲੱਗਦਾ ਸੀ, ਬੰਦਿਆਂ ਨੂੰ ਡਰ ਸੀ, ਬੰਦਿਆਂ ਨੂੰ ਹਰਾਸਮੈਂਟ ਹੁੰਦੀ ਸੀ।
ਹੂੰ ਹੂੰ
ਹੁਣ ਬੰਦਿਆਂ ਦਾ ਡਰ ਚੱਕਿਆ ਗਿਆ ਨਵੇਂ ਐਕਟ ਵਿੱਚ ਆਪ ਜੀ।
ਹੂੰ ਬਿਲਕੁਲ ਠੀਕ ਹੈ, ਕਿਉਂਕਿ ਹਰ ਚੀਜ਼ ਦਾ ਡਰ ਹੋਣਾ ਬੜਾ ਜ਼ਰੂਰੀ ਹੈ। ਅਗਰਵਾਲ ਸਾਹਿਬ, ਜੇ ਤੱਕ ਗੱਲ ਜਿਵੇਂ ਤੁਸੀਂ ਕਿਹਾ ਕਿ ਰੇਟ ਦੇ ਵਿੱਚ ਫਰਕ ਹੋਣਾ ਵੀ ਤੁਹਾਨੂੰ ਲੱਗਦਾ ਇੱਕ ਵੱਡਾ ਫਰਕ ਹੈਗਾ। ਹੁਣ ਫਰਜ਼ ਕਰ ਲਓ ਕੋਈ ਦਿਹਾੜੀਦਾਰ ਬੰਦਾ ਜਿਹਦੀ 200 ਰੁਪਈਆ ਦਿਹਾੜੀ ਹੈ, ਹੁਣ ਉਹਦੇ ਪਾਸੇ ਉਹਦੇ ਕੋਲ ਦੋ ਆਪਸ਼ਨ ਨੇ, ਇੱਕ ਤਾਂ ਤੁਹਾਡੀ ਕੰਪਨੀ ਦਾ ਦੁੱਧ ਹੋਵੇ ਜਾਂ ਵੇਰਕਾ ਦੁੱਧ ਹੋਵੇ ਜਿਹੜਾ ਉਹਨੂੰ 62 ਰੁਪਏ, 64 ਜਾਂ 65 ਰੁਪਏ ਮਿਲਣਾ, ਇੱਕ ਉਹੀ ਦੁੱਧ ਜਿਹੜਾ ਅਨਆਰਗੇਨਾਈਜ਼ ਸੈਕਟਰ ਤੋਂ ਆਇਆ ਹੋਇਆ ਦੁੱਧ ਜਾਂ ਮਿਲਾਵਟ ਵਾਲਾ ਦੁੱਧ ਕਹਿੰਦੇ ਜਿਹੜਾ ਉਹਨੂੰ ਇਹ ਡਿਮਾਂਡ ਕਰਦੇ ਨੇ ਕਿ 40 ਰੁਪਏ ਲੀਟਰ ਵੀ ਤੁਹਾਨੂੰ ਦੇ ਦਾਂਗੇ, ਫਿਰ ਉਹ ਬੰਦਾ ਤਾਂ 40 ਲਈ ਫੜੂਗਾ ਨਾ। ਹੁਣ ਉਹਨੂੰ ਤਾਂ ਨਹੀਂ ਪਤਾ ਕਿ ਉਹਦੇ ਨਾਲ ਤੇਰਾ ਕੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਕਿ ਨਹੀਂ ਹੋ ਰਿਹਾ। ਕੀ ਤੁਹਾਨੂੰ ਲੱਗਦਾ ਕਿ ਸਰਕਾਰਾਂ ਨੂੰ ਵੱਖੋ-ਵੱਖ ਥਾਵਾਂ ਤੇ ਤੁਸੀਂ ਜਦੋਂ ਸਬਸਿਡਾਈਜ਼ ਕਰਕੇ ਚੀਜ਼ਾਂ ਦਿੰਦੇ ਹੋ, ਰਸੋਈ ਗੈਸ ਦਾ ਦਾਅਵਾ ਕਰਦੇ ਹੋ ਕਿ ਸਬਸਿਡਾਈਜ਼ ਅਸੀਂ ਕਰਕੇ ਦਿੰਦੇ ਹਾਂ, ਰਸੋਈ ਗੈਸ ਸਸਤੀ ਦਿੰਦੇ ਹਾਂ, ਇਹ ਤਾਂ ਮਨੁੱਖੀ ਜੀਵਨ ਦਾ ਸਭ ਤੋਂ ਮੁੱਢਲਾ ਸਰੋਤ ਹੈ ਦੁੱਧ, ਜਿਹੜਾ ਹਰ ਜੰਮਦੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗ ਤੱਕ ਨੂੰ ਚਾਹੀਦਾ, ਇਹ ਤੇ ਵੀ ਸਰਕਾਰਾਂ ਨੂੰ ਕੁਝ ਕਰਨਾ ਚਾਹੀਦਾ?
ਸਰਕਾਰਾਂ ਨੂੰ जी प्राइवेट कंपनियों के साथ, कॉरपोरेटिव्स के साथ मिलके एक सब्सिडी का चैनल निकालना चाहिए, जहां पे जहां से भी जिन फार्मर्स लोगों से या जिन लोगों के पास गायें हैं जो दूध दे रहे हैं हम लोगों के सेंटरों में आके या बड़ी कंपनियों को आके दूध दे रहे हैं, उनके लिए उन फार्मरों को इंसेंटिवाइज करना चाहिए कि वो कंपनियों में लाके दूध दें, ना कि बाहर वाले लोगों को जो अनऑर्गेनाइज्ड हैं उनको जाके बांटें। तो एक तो यही चैनल है जी जिससे कि ये मिलावटी काम बहुत कम हो सकता है।
ਕਮ ਹੋ ਸਕਦਾ।
दूजा आपने देखा है जी, सरकार ने एक जीएसटी का नया रिफॉर्म निकाला ਜਿਹਦੇ ਕੋਲ ਪਨੀਰ ਚੋਂ 5% जीएसटी से जीरो कर दिया जी, बटर, ਘਿਓ, चीज ने 12% ਤੋਂ 5% ਕੀਤਾ ਜੀ।
ਜੀ। ਹੂੰ ਹੂੰ
ये एक सरकार की मुहिम ही है ਜਿਹਦੇ ਕੋਲ जो ये प्राइजेस हैं जो एक इतने हाई हो चुके हैं, ये सब्सिडाइज हो, ये कम हो और ये लोगों तक, घर घर तक ये चीज़ एक ठीक दामों तक लोगों तक पहुंचे।
ਹੂੰ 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 ਚੇਤਨੇ ਸਾਹਿਬ, ਇਹ ਦੱਸਿਓ ਕਿ ਆਪਾਂ ਕਹਿ ਦਿੰਦੇ ਹਾਂ ਨਾ ਕਿ ਸਾਨੂੰ ਦੁੱਧ ਘਰ ਹੀ ਇੰਨੇ ਦਾ ਪੈਂਦਾ। ਕੋਈ ਵੀ ਜਿਹੜਾ ਫਰੈਸ਼ ਦੁੱਧ ਹੈ, ਜਿਹੜਾ ਸ਼ੁੱਧ ਦੁੱਧ ਹੈ, ਜਿਹਦੇ 'ਚ ਕੋਈ ਮਿਲਾਵਟ ਨਹੀਂ ਹੈ, ਘੱਟੋ ਘੱਟ ਕਿੰਨੇ ਦਾ ਪੈਂਦਾ, ਤਾਂ ਜੋ ਲੋਕ ਅਵੇਅਰ ਹੋ ਸਕਣ ਭਾਈ ਇਹ ਤਾਂ ਰੇਟ ਉਹ ਲੋਕਾਂ ਨੂੰ, ਇੱਕ ਕਿਸਾਨ ਨੂੰ ਜਿਹਨੇ ਡੈਰੀ ਦਾ ਕੰਮ ਕੀਤਾ, ਇਹ ਤਾਂ ਘਰ ਰੇਟ ਪੈ ਰਿਹਾ, ਇਸ ਤੋਂ ਥੱਲੇ ਤਾਂ ਉਹ ਦੇ ਹੀ ਨਹੀਂ ਸਕਦਾ।
62 से 63 रुपए लीटर 6 फैट के दूध का आज के टाइम में प्रोक्योरमेंट रेट है जी।
ਹੂੰ ਹੂੰ ਮਤਲਬ 60 ਰੁਪਏ ਤੋਂ ਥੱਲੇ ਜੇ ਕੋਈ ਦੁੱਧ ਦੇ ਰਿਹਾ ਦਾਵਾ ਕਰਕੇ, ਫਿਰ ਉਹ ਕੁਛ ਨਾ ਕੁਛ ਗੜਬੜ ਉਹਦੇ 'ਚ।
तो ਤੁਸੀਂ कुछ ना कुछ गड़बड़ है जी ਉਹਦੇ।
ਬਿਲਕੁਲ ਸਹੀ ਸਵਾਲ ਦਾ ਜਵਾਬ ਦਿੱਤਾ ਅਗਰਵਾਲ ਸਾਹਿਬ। ਜਾਂਦੇ ਜਾਂਦੇ ਇੱਕ ਛੋਟਾ ਜਿਹਾ ਹੋਰ ਸਵਾਲ, ਕਿਵੇਂ ਲੋਕਾਂ ਨੂੰ ਇਹ ਪਤਾ ਲੱਗੇ ਕਿ ਆਹ ਚੀਜ਼ ਸ਼ੁੱਧ ਹੈ, ਇਹ ਚੀਜ਼ ਨਹੀਂ ਸ਼ੁੱਧ?
जी
ਹੁਣ ਹਰ ਚਿੱਟੀ ਚੀਜ਼ ਦੁੱਧ ਤਾਂ ਨਹੀਂ ਹੁੰਦੀ, ਪਰ ਲੋਕਾਂ ਨੂੰ ਲੱਗਦਾ ਕਿ ਇਹ ਦੁੱਧ ਹੀ ਹੈ ਜਿਹਦੇ 'ਚ ਤੁਹਾਡੀ ਚਾਹ ਵੀ ਬਣ ਰਹੀ ਹੈ, ਜਿਹਦੇ 'ਚ ਸਭ ਕੁਝ ਬਣ ਰਿਹਾ, ਇਹ ਪਤਾ ਕਿਵੇਂ ਲੱਗਦਾ ਫਿਰ?
सर, बेसिक टेस्ट से पता चलता है, दूध के टेक्सचर से पता चलता है, दूध के अंदर शुगर फील हो रही है, सॉल्ट फील हो रही है, कास्टिक सोडा फील हो रहा है, कि उसकी स्मेल कैसी है दूध की, उसके अंदर कितना पीलापन है, कितना चिट्टापन है, और उबाल के पता चलता है।
ਹੂੰ ਹੂੰ ਹੂੰ
ये सब डिफरेंट मेथड्स हैं जो उन्होंने घर पे पता चल सकता है।
ਹੂੰ
और आम घरों में महिलाएं जो हैं वो इतनी स्मार्ट हैं, उनसे बढ़िया कोई बता ही नहीं सकता कि किस क्वालिटी का दूध है ये।
ਹੂੰ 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 ਉਹਨਾਂ ਨੂੰ ਸਭ ਤੋਂ ਪਤਾ ਲੱਗਦੀ ਹੈ। ਹਾਂ ਹਾਂ। ਚਲੋ ਠੀਕ ਹੈ ਜੀ। ਚੇਤਨਾ ਜੀ ਤੇ ਲਖਵੀਰ ਸਿੰਘ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਇਹ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ, ਕਿਉਂਕਿ ਸਪੈਸ਼ਲ ਜਦੋਂ ਵੀ ਇਹ ਤਿਉਹਾਰਾਂ ਦੇ ਸੀਜ਼ਨ ਆਉਂਦੇ ਨੇ ਤਾਂ ਇਹਨਾਂ ਚੀਜ਼ਾਂ ਦੀ ਖਪਤ ਵੱਧ ਜਾਂਦੀ ਹੈ, ਕਿਉਂਕਿ ਤੁਹਾਡੇ ਖੋਏ ਦੀ ਖਪਤ ਵੱਧ ਗਈ, ਮਠਿਆਈ ਦੀ ਖਪਤ ਵੱਧ ਗਈ, ਤਾਂ ਆਟੋਮੈਟਿਕਲੀ ਦੁੱਧ ਦੀ ਖਪਤ ਵੀ ਵਧੇਗੀ। ਸੋ ਇਹਨਾਂ ਦਿਨਾਂ ਦੇ ਵਿੱਚ ਖਾਸ ਤੁਹਾਨੂੰ ਧਿਆਨ ਰੱਖਣਾ ਚਾਹੀਦਾ, ਸ਼ੁੱਧ ਪੀਓ, ਚਾਰ ਪੈਸੇ ਮਹਿੰਗਾ ਹੀ ਸਹੀ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।